ਨਹੀਂ, ਮੈਨੂੰ ਦੱਸ ਦਿਓ
ਤਾਂ ਇਹ ਸਾਰੇ
ਮੇਰੀ ਜ਼ਿੰਮੇਵਾਰੀ ਹੈ ਜੀ। ਇਨਕੁਆਇਰੀ ਲਾਤੀ ਹੈ, ਉੱਥੇ ਇਲੈਕਸ਼ਨ ਕਮਿਸ਼ਨ ਤੋਂ ਆ ਗਿਆ, ਡੀਆਈਜੀ ਇਨਕੁਆਇਰੀ ਕਰ ਰਿਹਾ, ਸਵੇਰੇ ਰਿਪੋਰਟ ਆ ਜਾਊਗੀ ਤੇ ਆਪਾਂ ਲੈ ਜਾਵਾਂਗੇ, ਕੋਈ ਗੱਲ ਨਹੀਂ।
ਲੱਗਿਆ। ਅੱਜ ਪੁੱਛੋ ਉੱਥੇ ਕੋਰਟ 'ਚ ਵੀ ਪੂਰਾ ਆਪਣੇ ਵਕੀਲਾਂ ਨੇ ਰੱਖ
ਮੈਂ ਤਾਂ ਸਵੇਰੇ ਨਾ ਮੈਂ ਤੁਹਾਡੇ ਕੋਲ ਹੀ ਆ ਰਿਹਾ ਸੀ, ਉਹ ਮੈਨੂੰ ਲੱਗਦਾ ਪਹਿਲੇ ਮੈਨੂੰ ਲੱਗਦਾ ਧਰਨਾ ਤੋਂ ਆਪਾਂ ਚਲੇ ਗਿਆ। ਮੈਂ ਤਾਂ ਆਪ ਕਿਹਾ ਸੀ, ਮੈਂ ਕਿਹਾ ਮੈਂ ਆਪ ਬਹਿਣਾ ਉੱਥੇ।
ਡੀਸੀ ਨੂੰ ਮਿਲ ਕੇ ਸਿੱਧਾ ਇੱਥੇ ਹੀ ਆ ਰਹੇ ਨੇ।
ਮੈਂ ਡੀਸੀ ਤੇ ਇਲੈਕਸ਼ਨ ਕਮਿਸ਼ਨ ਕੋਲ ਗਿਆ ਸੀ ਕਿ ਮੈਂ ਧੱਕਾ ਕਰੀ ਜਾਂਦੇ ਆ, ਚਿੰਤਾ ਹੀ ਨਾ ਜੋ, ਮੇਰੀ ਜ਼ਿੰਮੇਵਾਰੀ ਹੈ।
ਸਰਵ ਭਾਈ ਸਾਹਿਬ ਭਾਈ ਸਾਹਿਬ
ਹੈਂ?
ਆ ਇਹਨਾਂ ਦੇ ਭਾਈ ਸਾਹਿਬ
ਉਹ ਮੈਨੂੰ ਤਾਂ ਪਤਾ ਜੀ, ਉਹ ਤਾਂ ਜਾਣ ਕੇ ਇਲੈਕਸ਼ਨ ਦਾ ਪ੍ਰੈਸ਼ਰ।
ਇਹਨਾਂ ਦੇ ਭਰਾ
ਹੁਣ ਆਪਾਂ ਨਾ ਖੁੰਦਕ ਨਾਲ ਝਾੜੂ ਵਾਲਿਆਂ ਨੂੰ ਇੱਕ ਵੀ ਨਹੀਂ ਪੈਣ ਦੇਣਾ।
ਆ ਭਰਾ ਆ ਜੀ ਇਹਨਾਂ ਦਾ।
ਬਹੁਤ ਤਗੜੇ ਹੋ ਕੇ ਲੱਗੋ। ਹਾਂ, ਕਿਸੇ ਟਾਈਮ ਮੈਂ ਵੀ ਅੰਮ੍ਰਿਤਸਰ ਹੀ ਹਾਂ, ਇੱਥੇ ਹੀ ਹਾਂ।
ਬਹੁਤ ਹਿੰਮਤੀ ਹੈ ਜੀ ਸਾਰੇ ਇਸ
ਤੇ
ਮੈਨੂੰ ਲੱਗਦਾ ਕੱਲ ਤੱਕ ਕਰਾਂਗੇ।
ਕੱਲ੍ਹ ਤੱਕ ਆਪਣਾ ਡੀਆਈਜੀ ਦੀ ਡਿਊਟੀ ਲਾਤੀ ਇਲੈਕਸ਼ਨ
ਡੀਆਈਜੀ ਦੀ ਆ ਗਈ ਡਿਊਟੀ ਲੱਗ ਗਈ ਉਹਦੀ ਡੀਆਈ। ਤੁਸੀਂ ਮੇਰੇ ਤੇ ਛੱਡੋ,
ਉਹ ਵੋਟਾਂ ਆਪ ਭੁਗਤਾਉਣ ਤੁਹਾਨੂੰ।
ਅਸੀਂ ਕਰਦੇ, ਤੁਸੀਂ ਚਿੰਤਾ ਨਾ।
ਉਹ ਤਾਂ ਵੀ ਹੈ ਨਹੀਂ, ਤਾਂ ਵੀ ਅਸੀਂ ਇੰਨਾ ਇਕੱਠ ਕੀਤਾ ਵਾ।
ਮੈਂ ਤੁਹਾਨੂੰ ਦੱਸਾਂ, ਤੁਸੀਂ ਬੜੇ ਦਲੇਰ ਹੋ। ਹੈਂ, ਹੁਣ ਤਾਂ ਆਪਾਂ ਕੀ ਕਰਨਾ ਹੈ, ਝਾੜੂ ਵਾਲਿਆਂ ਨੂੰ ਤਾਂ ਮਹੱਲੇ 'ਚ ਵੜਨ ਨਹੀਂ ਦੇਣਾ ਆਪਾਂ। ਸਿੱਧਾ ਮੇਕ ਕਰਕੇ ਇਹਨਾਂ ਦੇ ਆਪਣੇ ਕਿਰਾਂ ਨੂੰ ਰੇਲ ਬਣਾਉਣੇ।
ਪ੍ਰਧਾਨ ਜੀ ਸਵੇਰੇ
ਜਿੰਨਾ ਇਹਨਾਂ ਨੇ ਧੱਕਾ ਕੀਤਾ, ਉਹ ਸੋਚਦੇ ਆ ਕਿ ਡਰਾ ਕੇ ਵੋਟਾਂ ਪੈਣੀਆਂ, ਡਰਾ ਕੇ ਨਹੀਂ ਪੈਂਦੀਆਂ, ਪਿਆਰ ਨਾਲ ਜੋ ਮਰਜ਼ੀ ਲੈ ਲੇ ਬੰਦਾ। ਐਂ ਡਰ
ਉਹਨਾਂ ਤੇ ਗੁੰਡਾਗਰਦੀ ਕੀਤੀ ਹੈ।
ਨਾਲੇ ਉਹਦਾ ਯੋਧਾ ਮੇਰੀ ਗੱਲ ਤੁਹਾਡੀ ਗੱਲ ਹੋਈ ਆ ਉਹਨਾਂ ਨਾਲ?
ਨਹੀਂ। ਪਰ ਮੈਂ ਸਮਝਦਾ ਉਹ ਦਲੇਰ ਬੰਦਾ, ਮੈਂ ਤਾਂ ਉਹਨੂੰ ਆਪਣੀ ਪਾਰਟੀ ਨਾ ਵੱਡੇ ਅਹੁਦੇ ਤੇ ਲੈ ਕੇ ਜਾਣਾ।
ਹੋਈ ਸੀ।
ਹਾਂਜੀ, ਬਹੁਤ ਉਹਨੂੰ ਤਰੱਕੀ ਕਰਾਉਣੀ ਹੁੰਦੀ। ਮੁੰਡਾ ਬਹੁਤ ਬਹੁਤ ਹਿੰਮਤੀ ਹੈ। Thank.
ਹਾਂ, ਇੱਕ ਨਾ ਜੀ
ਹਾਂਜੀ, ਉਹਨਾਂ ਦੇ ਇੱਕ ਨੂੰਹ ਨੂੰ ਉਹਨਾਂ ਨੇ ਦੁਬਾਰਾ ਫੋਨ ਕੀਤਾ ਕਿ ਉਹਨੂੰ ਕਹੋ ਫੋਨ ਔਨ ਕਰੇ। ਹੁਣ ਉਹ ਤਾਂ ਉਹਨਾਂ ਨੂੰ ਥੋੜ੍ਹੀ ਪਤਾ ਕਿ ਇੱਥੇ ਸਥਿਤੀ ਕੀ ਆ। ਐਸਐਸਪੀ ਨੂੰ ਰਿਕੁਐਸਟ ਕੀਤੀ ਸੀਗੀ ਕਿ ਫੋਨ, ਉਸ ਵੇਲੇ ਉਹ ਮੰਨ ਵੀ ਗਿਆ ਸੀ ਕਿ ਕੋਈ ਗੱਲ ਨਹੀਂ, ਸਾਨੂੰ ਕਿਹੜਾ ਫੋਨ ਚਾਹੀਦਾ ਆ, ਹਨਾ। ਤੇ ਪਰ ਉਹ ਹਜੇ ਤੱਕ ਉਹਨੇ ਫੋਨ ਦਿੱਤਾ ਨਹੀਂ। ਕੋਈ ਫੋਨ ਔਨ ਕਰਨਾ ਬਹੁਤ ਜ਼ਰੂਰੀ ਆ।
ਤੁਸੀਂ ਐਂ ਕਰੋ,
ਐਸਐਸਪੀ ਬਟਾਲੇ ਨਾਲ ਗੱਲ ਕਰੋ ਜੀ।
ਸਰ,
ਐਸਐਸਪੀ ਕਿਹੜੇ
ਬਟਾਲਾ ਕਰਵਾਏ
ਐਸਐਸਪੀ ਬਟਾਲਾ ਸਰ।
ਮੇਰੀ ਗੱਲ ਕਰਾ,
ਹਾਂ
ਬਟਾਲਾ।
ਐਸਐਸਪੀ ਬਟਾਲੇ ਨਾਲ ਗੱਲ।
ਸਰ, ਸਰ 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 ਇਹਨੂੰ ਹੀ ਕਹਿ ਦਿਓ ਟੈਲੀਫੋਨ ਦਾ ਉਹਦਾ ਮਿਲਦਾ ਨਹੀਂ, ਐਸਐਸਪੀ ਚੱਕਦਾ ਨਹੀਂ।
ਤੁਸੀਂ ਕਿਹੜੇ ਕਿਹੜੇ ਪੁਲਿਸ? ਆਪਾਂ ਰਾਤ ਕਿਸੇ ਦੇ ਘਰ ਸਤਿ ਸ਼੍ਰੀ ਅਕਾਲ। ਇੱਕ ਤਾਂ ਮੈਂ ਤਰਨਤਾਰਨ ਸ਼ਹਿਰ 'ਚ ਹੀ ਹਾਂ ਯਾਰ, ਇੱਕ ਇੱਥੇ ਪਰਿਵਾਰ ਹੈ, ਇੱਥੇ ਨਾ ਉਹ ਜਿਵੇਂ ਇੱਕ ਏਜੰਟ ਸੀ।
ਨਹੀਂ ਨਹੀਂ, ਇਹ ਸ਼ਾਮ ਉੱਥੇ ਰੱਖਿਆ ਵਾ, ਉਹਦੇ ਮੋਬਾਈਲ ਨੰਬਰ
ਅੱਛਾ, ਉਹ ਏਜੰਟ ਰਾਹੀਂ ਉਹ ਡੌਂਕੀ ਤੇ ਗਏ ਸੀ ਤੇ ਉੱਥੇ ਹੁਣ ਤਹਿਰਾਨ ਉਹਨਾਂ ਨੇ ਹੁਣ ਉਹਨੂੰ ਫੜ ਕੇ ਬਲੈਕਮੇਲ ਕਰਦੇ ਇੱਥੇ।
ਡੀਆਈਜੀ ਸਾਹਿਬ ਆ।
ਹਾਂ, ਇੱਕ ਤਾਂ ਏਜੰਟ ਜਿਹੜਾ ਇੱਕ ਉਹਨੂੰ ਤਾਂ ਫੜ ਕੇ ਉਹ ਫੜੀਏ ਉਹਨੂੰ ਏਜੰਟ ਨੂੰ।
ਡੀਆਈਜੀ ਕਿ ਐਸਐਸਪੀ? ਡੀਆਈਜੀ ਨਹੀਂ ਆਇਆ
ਹਾਂ, ਕੱਲ ਵੀ ਮੈਂ ਤੁਸੀਂ ਤੁਹਾਨੂੰ ਕਿੱਥੇ ਮਿਲਣਾ? ਤੁਸੀਂ ਤਰਨ ਤਾਰਨ ਆਓਗੇ? ਕਿੰਨੇ ਵਜੇ? ਤੁਹਾਨੂੰ ਸ਼ਰਮਾ ਜੀ ਲੈ ਕੇ ਆਉਣਗੇ ਕੱਲ,
ਮੈਂ ਨਹੀਂ। ਠੀਕ,
ਸਰ, ਫੋਨ ਦਾ ਵੀ ਇਹਨੂੰ ਹੀ ਕਹਿ ਦਿਓ।
ਮੈਂ ਤੁਹਾਨੂੰ WhatsApp ਕਰ ਦੇ।
ਇੱਕ ਬਟਾਲੇ ਵਾਲੇ ਨੂੰ
ਅੱਛਾ, ਇੱਕ ਇਹਨਾਂ ਦਾ ਕੀ ਹੈ ਨਾ ਜੀ, ਇਹਨਾਂ ਦਾ ਬਟਾਲੇ ਵਾਲਾ ਤੁਹਾਡਾ ਐਸਐਸਪੀ ਜਾਂ ਉਹ ਲੈ ਗਿਆ ਇਹਨਾਂ ਦਾ ਮੋਬਾਈਲ,
ਪ੍ਰਧਾਨ
ਮੋਬਾਈਲ ਨਹੀਂ, ਉਹ ਮੁੰਡੇ ਨੂੰ ਸ਼ਾਮ ਨੂੰ ਚੱਕ ਕੇ ਲੈ ਗਏ ਮੋਬਾਈਲ ਨਾਲ ਦਾ।
ਉਹ ਅੱਛਾ, ਸ਼ਾਮ ਨੂੰ ਮੁੰਡੇ ਨੂੰ ਲੈ ਗਏ ਨਾਲ ਤੇ ਨਾਲੇ ਮੋਬਾਈਲ।
ਉਹਦੇ ਕੋਲ ਮੋਬਾਈਲ।
ਹੁਣ ਉੱਥੇ ਹੁੰਦਾ ਕੀ ਹੈ, ਉਹ ਬਾਹਰੋਂ ਟੈਲੀਫੋਨ ਕਰਦੇ ਆ, ਜੇ ਉਹ ਨਹੀਂ ਚੱਕਦਾ ਫੋਨ ਤੇ ਫਿਰ ਮੁੰਡੇ ਨੂੰ ਕੁੱਟ-ਕੁੱਟ ਕੇ ਨਾ ਉਹਦੀ ਵੀਡੀਓ ਪਾਉਂਦੇ ਆ ਉੱਥੇ ਜਿਹੜੇ ਉੱਥੇ ਤਹਿਰਾਨ ਵਾਲੇ।
ਮਿਲਦਾ ਪਰਿਵਾਰਾਂ ਨੂੰ।
ਇੱਕ ਉਹਦਾ ਮੋਬਾਈਲ ਤਾਂ ਵਾਪਸ ਉਹ ਦਿਓ ਸੋ that ਉਹਦੇ ਘਰ ਦੇ, ਨਹੀਂ ਤਾਂ ਬਹੁਤ ਹੁਣੀ ਹੁਣੀ ਕੁੱਟੀ ਜਾਣਗੇ ਫਿਰ ਤੋਂ ਵੀਡੀਓ ਭੇਜੀਏ। ਹਾਂ, ਤੇ ਕੱਲ ਤੁਹਾਡੇ ਨਾਲ ਐਮ ਕੇ ਸ਼ਰਮਾ ਤੁਹਾਨੂੰ ਟਾਈਪ ਕਰ ਲੂਗਾ
ਹੁਣ ਘਰ ਦੀ ਦਾ ਨੰਬਰ ਲੈ ਲਿਆ, ਉੱਤੇ ਵੀਡੀਓ ਪਾਉਂਦੇ।
ਮੈਂ ਕਰ
ਤੇ ਬਲਕਰਨ ਤੁਹਾਨੂੰ ਫਿਰ ਤੁਸੀਂ ਕਰ ਦਿਓ। ਓਕੇ, ਠੀਕ ਹੈ,
ਮੈਂ ਸਵੇਰੇ 2:30
Thank you
ਠੀਕ ਹੈ।
2 minute
sir, thank you ਬਹੁਤ।